ਆਦਾ ਖਬਰ ਜੰਡੇ ਵਾਲਾ ਗਰੂ ਵੈਦ ਚੋੜਾਂ ਦੇ ਹੌਸਲੇ ਬੁਲੰਦ ਕਾਰ ਵਿੱਚ ਆਏ ਪੰਜ ਨਕਾਬਪੋਸ਼ ਚੋਰਾਂ ਨੇ ਬੀਤੀ ਰਾਤ ਐਮਕੇ ਮੈਡੀਕਲ ਸਟੋਰ ਅਤੇ ਦਿਸ਼ਾ ਵੀ ਸਟੋਰ ਦੀ ਦੁਕਾਨ ਤੋਂ ਲੱਖਾਂ ਦਾ ਕੈਸ਼ ਅਤੇ ਸਿੱਕੇ ਚੋਰੀ ਕਰਕੇ ਹੋਏ ਫਰਾਰ ਇੱਕ ਹੋਰ ਦੁਕਾਨ ਤੋਂ ਡੀਵੀਆਰ ਵੀ ਲੈ ਗਏ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਹੋਈ ਕੈਦ ਪੁਲਿਸ ਕਰ ਰਹੀ ਜਾਂਚ ਇਸ ਮੌਕੇ ਦੁਕਾਨ ਮਾਲਕ ਅਤੇ ਸ਼ਹਿਰ ਵਸਨੀਕਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਚਾਰ ਪੰਜ ਨਕਾਬਪੋਸ਼ ਚੋਰਾਂ ਵੱਲੋਂ ਸਵੇਰੇ ਦੋਵਾਂ ਦੁਕਾਨਾਂ ਦੇ ਸ਼ਟਰ ਤੋੜ ਕੇ ਗੱਲੇ ਵਿੱਚੋਂ ਲਗਭਗ 1-1 ਲੱਖ ਰੁਪਏ ਚੋਰੀ ਕਰਕੇ ਲੈ ਗਏ ਹਨ ਇੱਕ ਦੁਕਾਨ ਮਾਲਕ ਨੇ ਦੱਸਿਆ ਕਿ ਕਮੇਟੀ ਦਾ ਭੁਗਤਾਨ ਕਰਨ ਲਈ 1 ਲੱਖ ਰੁਪਏ ਰੱਖੇ ਸਨ ਕਿਸੇ ਨੇ ਰੇਕੀ ਕਰਕੇ ਇਹ ਚੋਰੀ ਕੀਤੀ ਹੈ ਉਹਨਾਂ ਕਿਹਾ ਕਿ ਸ਼ਹਿਰ ਦਾ ਕੋਈ ਵਾਲੀਵਾਰਸ ਨਹੀਂ ਹੈ ਪੁਲਿਸ ਨੂੰ ਰਾਤ ਗਸ਼ਤ ਕਰਨੀ ਚਾਹੀਦੀ ਹੈ ਅਤੇ ਪੀਸੀਆਰ ਮੁਲਾਜ਼ਮ ਲਾਉਣੇ ਚਾਹੀਦੇ ਹਨ ਲੋਕਾਂ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਕਿ ਪੀਸੀਆਰ ਦੀ ਗਸ਼ਤ ਵਧਾਈ ਜਾਵੇ ਤਾ ਜੋ ਸ਼ਹਿਰ ਵਾਸੀ ਸੁੱਖ ਦੀ ਨੀਂਦ ਸੌ ਸਕਣ ਇਸ ਸਬੰਧੀ ਚੌਂਕੀ ਇੰਚਾਰਜ ਰਾਜਵੀਰ ਸਿੰਘ ਨਾਲ ਗੱਲ ਕੀਤੀ ਉਹਨੇ ਕਿਹਾ ਕਿ ਦੁਕਾਨ ਮਾਲਕਾਂ ਦੀ ਰਿਪੋਰਟ ਦਰਜ ਕਰ ਲਈ ਗਈ ਹੈ ਬਹੁਤ ਜਲਦੀ ਚੌਰ ਫਰੇ ਜਾਣਗੇ ਝੰਡਿਆਲਾ ਗੁਰੂ ਤੋਂ ਪੱਤਰਕਾਰ ਜਸਪਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ ਕੀ ਨਾਮ ਜ ਆਪਣਾ ਜਵਾਰੋ ਨੱਪੜ ਇਹ ਅੱਜ ਕੀ ਕੀ ਗੱਲ ਹੋਈ ਅੱਜ ਦੁਕਾਨ ਕੋਲੀ ਉੰਗੀ ਬੜੀ ਜ਼ੋਰ ਸਾਢੇ 14 ਪਤਾ ਪਤਾ ਲੱਗਾ ਦਾ ਚੋਕਾਂ ਨੂੰ ਫੋਨ ਕੀਤਾ ਵੀ ਤੁਹਾਡੀ ਚੋਰੀ ਹੋ ਗਈ ਸੋ ਸਾਢੇ 14 ਇਹ ਸ਼ੈਟਰ ਕੀਤਾ ਵੀ ਉਹਨਾਂ ਸੱਪਲ ਵਾਲਿਆਂ ਕੋਲ ਵੀ ਆ ਲੱਗਾ ਵਗਦਾ ਚੋਰੀ ਕਰਕੇ ਲਗਭਗ 1 ਸਵਾ ਕ ਲੱਖ ਕੀ ਕੁਛ ਲੱਗੇ ਜੀ ਕੈਸ਼ ਵੀ ਲੱਗੇ ਕੋਲ ਕੈਸ਼ ਹੋਰ ਦਵਾਈਆਂ ਦਾ ਨੁਕਸਾਨ ਵੀ ਦਵਾਈ ਨੁਕਸਾਨ ਨਹੀਂ ਤੇ ਲੈ ਗਏ ਕੈਮਰਾ ਟੀਵੀ ਡੀਵੀਆ ਤੇ ਨਾਲ ਵਾਈਫਾਈ ਦਾ ਲੱਗੇ ਬੰਦ ਇਹ ਮੰਨ ਕਰਦੇ ਬਸ ਬਸ ਮੰਗਦੇ ਰਿਕਰਿ ਸਾਰੇ ਜ਼ਹਿਰ ਮਾਮਾ ਸਾਗਿਆ ਪਰ ਕੋਈ ਭਾਲ ਕਿਦਾ ਹੋਇਆ ਨਹੀਂ ਸਾਰੇ ਜ਼ਹਿਰ ਚ ਅਰੇ ਦੇ ਸਾਡੇ ਸ਼ਹਿਰ ਦੇ ਮੰਤਰੀ ਵੀ ਸਾਡੇ ਘਰ ਦੇ ਹੀ ਆ ਪਰ ਮੈਨੂੰ ਲੱਗਦਾ ਨਹੀਂ ਕਿ ਕੋਈ ਖਲਾ ਹੋਊਗਾ ਹੋਰ ਵੀ ਕਿਹਦੀ ਚੋਰੀ ਹੋਈ ਤੀਜਾ 20 ਸਟੋਰੀ ਚੋਰੀ ਹੋਈ ਹੈ ਬਿਲਕੁਲ ਸੇਮ ਤੇ ਹੋਈ ਸੇਮ ਹੈ ਜੀ ਹਾਂ ਜੀ ਹਾਂ ਜੀ ਤੇ ਕੀ ਕੋਈ ਪਤਾ ਲੱਗਾ ਮਤਲਬ ਕੋਈ ਮਤਲਬ ਸੀਸੀ ਕੈਮਰੇ ਹੋਰ ਕਿਹੇ ਕੋਲ ਸੂਟ ਗੱਡੀ ਤੇ ਆਏ ਜੇ ਬੰਦੇ ਚਾਰ ਕਿਹਾਗੇ ਅੱਛਾ ਅੱਛਾ ਉਹ ਤੇ ਦੂਸਰਾ ਜੀ ਕੀ ਨਾਮ ਆਪਣਾ ਖਵਾਲ ਜੀ ਮੈਂ ਸਰੋਜਿਆ ਨਜੀ ਦੁਕਾਨ ਦਾ ਮਾਲਕ ਪੰਜਾਬ ਮੇਨ ਤੋਂ ਬਰਤ ਦੇ ਸਾਹਮਣੇ ਅੱਜ ਸਵੇਰੇ ਲਗਭਗ ਅਸੀਂ ਸੈਰ ਕਰਨ ਜਾ ਰਹੇ ਸੀ ਦੋਨੇ ਭਰਾ ਤੇ ਵੇਖਿਆ ਦੁਕਾਨ ਦਾ ਸ਼ਟਰ ਥੋੜਾ ਵਿੰਗਾ ਹੋਇਆ ਜੀ ਫਿਰ ਮੁੜ ਕੇ ਵਾਪਸ ਆਏ ਆ ਤੇ ਸ਼ਟਰ ਨਾਲ ਵੇਖਿਆ ਕਿੰਨਾ ਬਹੁਤ ਜ਼ਿਆਦਾ ਵਿੰਗਾ ਤੇ ਫੰਦੇ ਤਾਲਾ ਟੁੱਟਾ ਪਿਆਦਾ ਜੀ ਵਹੀ ਕਰੋ ਚਾਬੀਆਂ ਨਾਲ ਦੂਸਰੀ ਦੁਕਾਨ ਦਾ ਸ਼ਟਰ ਖਲਾ ਕੇ ਫਿਰ ਅਸੀਂ ਅੰਦਰ ਆਏ ਆ ਅੰਦਰ ਵੇਖਿਆ ਅਡੇ ਗੰਡੇ ਦੇ ਵਿੱਚੋਂ ਇਹਨੇ ਡਾਕੂਮੈਂਟ ਆਉਂ ਕਿੰਨੇ ਤੇ ਆ ਔਰ ਕਾਤਾ ਜਿਹੜਾ ਰਿਨਕਦੀ ਆ ਸਾਰੀ ਗਾਇਬ ਆ ਤੇ ਤੋਂ ਬਾਅਦ ਸੀਮਾ ਦੀ ਕਿਚੀ ਵੀ ਪੁਣਗੇ ਵਿੱਚ ਵੇਖਿਆ ਸਾਰੀ ਉੱਠ ਆ ਗਈ ਹੈ ਡਿਟੇਲ ਵੀ ਬੰਦੇ ਇਸ ਤਰ੍ਹਾਂ ਆਏ ਆ ਉਹਨਾਂ ਨੇ ਆ ਸਮਾਨ ਕੱਢਿਆ ਗੱਡੀ ਦੇ ਵਿੱਚ ਤੇ ਉਸ ਤੋਂ ਪਹਿਲਾਂ ਉਹਨਾਂ ਨੇ ਪਿੱਛੇ ਬਾਲਮੀਕੀ ਚੌਂਕ ਤੇ ਅੰਕੇ ਮੈਡੀਕਲ ਸਟੋਰ ਆ ਉੱਥੇ ਵੀ ਉਹਨਾਂ ਨੇ ਚੋਰੀ ਕੀਤੀ ਹੈ ਜੋ ਸੁਣਨ ਚ ਆ ਸਾਡੇ ਤੋਂ ਬਾਅਦ ਟਾਂਗਰੇ ਵੀ ਦੋ ਦੁਕਾਨਾਂ ਤੇ ਉਹਨਾਂ ਨੇ ਨਿਸ਼ਾਨਾ ਬਣਾਇਆ ਹੋਆ ਉਹ ਸੁਣਨ ਚ ਆ ਮੇਰੇ ਕਿੰਨੇ ਬੰਦੇ ਉਹ 5 ਬੰਦੇ ਆ ਜੀ ਸਿਫਟ ਗੱਡੀ ਦੇ ਵਿੱਚ ਪਹਿਲਾਂ ਇੱਕ ਬੰਦਾ ਉਤਰਦਾ ਵਾ ਫਿਰ ਤਿੰਨ ਬੰਦੇ ਨਾਲ ਆਉਂਦੇ ਆ ਚਾਰ ਬੰਦੇ ਜਿਹੜੇ ਆ ਸ਼ਟਰ ਚੁੱਕਦੇ ਆ ਤਿੰਨ ਅੰਦਰ ਵੜਦੇ ਆ ਸਮਾਨ ਕੱਢ ਕੇ ਫਿਰ ਆਪਣਾ ਉਹ ਲੈ ਜਾਂਦੇ ਆ ਸੰਦੇਮ ਮਦਰੋਂ ਲੱਗਦਾ ਵੀ ਵੇ ਵਾਕਿਆ ਕ੍ਰਿਮੀਨਲ ਆ ਕੇ ਕ੍ਰਿਮੀਨਲ ਜੀ ਉਹਨਾਂ ਨੇ ਪ੍ਰੋਪਰ ਜਿਹੜੇ ਆ ਮੂੰਹ ਬੰਨੇ ਆ ਔਰ ਦੋ ਬੰਦਿਆਂ ਨੇ ਤਾਂ ਵੇਖਿਆ ਵੀ ਗਲੋਵਸ ਵੀ ਉਹਨਾਂ ਨੇ ਸਾਡੇ ਵਿੱਚ ਪਾਏ ਆ ਪ੍ਰੋਪਰ ਮਤਲਬ ਕਿ ਪ੍ਰੋਫੈਸ਼ਨਲ ਪ੍ਰੋਫੈਸ਼ਨਲ ਬੰਦੇ ਆ ਪਰ ਸਿਰਫ ਉਹਨਾਂ ਨੇ ਪੈਸਾ ਤੇ ਲਈ ਖੜਿਆ ਹੋਆ ਹੋਰ ਕੋਈ ਚੀਜ਼ ਨੂੰ ਨਹੀਂ ਕੋਈ ਜੁਗੜੇ ਦਵਾਈਆਂ ਪਈਆਂ ਵੀ ਪੇ ਕਿਸੇ ਚੀਜ਼ ਨੂੰ ਆਖਦੀ ਸਰ ਕਿੰਨੇ ਪੈਸੇ ਲੈ ਗਏ ਅਡਾ ਲੱਖ ਰੁਪਏ ਦੇ ਕਰੀਬ ਨਕਸਾਨ ਹੋਇਆ ਕੀ ਲੱਗਦਾ ਤੁਹਾਨੂੰ ਕਿ ਕੋਈ ਇੱਥੇ ਮਤਲਬ ਸਪੋਰਟਸ ਪ੍ਰਸ਼ਾਸਨ ਦਾ ਕੋਈ ਹੈ ਨਹੀਂ ਕੋਈ ਜੋਰ ਜਾਂ ਕੀ ਕਰਦਾ ਪ੍ਰਸ਼ਾਸਨ ਵੀ ਹੋਵੇ ਤੇ ਸ਼ਰਮ ਆ ਵੇਖੋ ਜੀ ਸਾਢੇ ਕਰ ਕਰਦੀ ਟਰਾਲੀਆਂ ਲੰਘਣ ਲੀਆਂ ਨਿਕਾ ਡਰ ਥੋੜਾ ਜੀ ਉਹਨਾਂ ਨੂੰ ਸਰੇ ਆਮ ਚੋਰੀ ਕੀਤੀ ਸ਼ਟਰ ਖੁੱਲਿਆ ਸ਼ਟਰ ਬੰਦ ਕਰਕੇ ਗਏ ਆ ਨਾਲ ਕੀ ਮੰਗ ਕਰਦੇ ਨੇ ਪੁਲਿਸ ਤੋਂ ਮੰਗਾ ਅੱਡੇ ਦਾ ਜਿਹੜਾ ਨੁਕਸਾਨ ਆ ਜੀ ਉਹ ਆਪਣਾ ਮੰਗਦੇ ਆ ਆਖਰੀ ਕਮਾਈ ਆ ਸਵੇਰੇ 7:00 ਵਜੇ ਆਈਦਾ ਰਾਤੀ 9:00 ਵਜੇ ਘਰ ਚੱਲਦਾ ਸਾਡਾ ਜੋ ਨੁਕਸਾਨ ਆਇਆ ਉਹ ਹੀ ਉਹ ਆਪਣਾ ਮੰਗਦੇ ਕੰਪਲੇਨ ਕਰਤੀ ਪੁਲਿਸ ਕੰਪਲੇਨ ਹਾਂਜੀ ਸਵੇਰੇ ਕਰ ਰਹੇ ਆ ਜੀ ਕਿਉਂਕਿ ਚਾਰਜ ਵੀ ਆ ਗਏ ਜੀ ਮੌਕਾ ਵੀ ਕਿ ਕਰਨਾ ਜੀ ਧੌਂ ਵਾਲੇ ਸਮੇਂ ਆਉਣ ਵਾਲੇ ਟਾਈਮ ਦੇ ਵਿੱਚ ਜੰਡਿਆਲੇ ਦੇ ਵਿੱਚ ਗਸ਼ਟ ਵਧਾਣੀ ਚਾਹੀਦੀ ਆ ਰੈਂਡੀ ਦੇ ਚਲੋ ਟ੍ਰਾਫਿਕ ਦਾ ਬੁਰਾ ਹਾਲ ਹੈਗਾ ਹੀ ਹੈਗਾ ਵਾ ਰਾਤ ਨੂੰ ਵੀ ਇਹਨਾਂ ਨੂੰ ਪੀਸੀਆਰ ਜਿਹੜੀ ਆ ਦੋ ਤਿੰਨ ਬੰਦੇ ਦੀ ਟੀਮ ਅੱਲਾ ਟ੍ਰੈਨਿੰਗ ਚਾਹੀਦੀ ਹੈ ਜਿਹੜੀ 12 ਘੰਟੇ ਪੂਰੀ ਦਾ ਹਾਰਚ ਹੈ ਜਿਹੜੇ ਅਰੇ ਵਿੱਚ ਜਿੰਨੇ ਮਾਰੇ ਹਲਾਸ ਇਹ ਦਰ ਆਜੀ ਜਿਹੜੀਆਂ ਗੋਲਟਾਨਾਂ ਤੇ ਡੋਟੇ ਦੀ ਵਾਦ ਦਾ ਜੰਗ ਹੋਏ ਕੀ ਕਾਰਨ ਕੀ ਬਣਾਈ ਤੇ ਸੇਰੇ ਹੀ ਆਪਣਾ 7:30 ਵਜੇ ਸਾਨੂੰ ਆਈ ਇਨਫੋਰਮੇਸ਼ਨ ਵਿਕ ਖਾਦ ਖੇਤੀ ਖਾਸ ਸਟੋਰੀ ਤੇ ਇੱਕ ਮੈਡੀਕਲ ਸਟੋਰੀ ਇਹਨਾਂ ਦਾ ਸ਼ਟਰ ਰਾਤ ਦੇ ਟਾਈਮ ਅਰਲੀ ਮੋਨ ਨੇ ਤਿੰਨ ਚਾਰ ਅਣਜਾਣ ਸਟੇਜ ਬੰਦੇ ਇਹ ਮੂ ਬੰਨੇ ਸੀ ਉਸ ਗੱਡੀ ਦੇ ਉਹਨਾਂ ਨੇ ਸ਼ਟਰ ਰਨ ਵਾਲਾ ਫੁਟੇਜ ਦੇ ਉਹਨਾਂ ਦੁਕਾਨ ਦਾ ਉਹਨਾਂ ਕਹਿਣ ਕਹੋਗੇ 1 ਲੱਖ ਰੁਪਿਆ ਇੱਕ ਦੁਕਾਨ ਵਾਲੇ ਕੋਲ 1 ਲੱਖ 25 ਹਜ਼ਾਰ ਦੂਜੇ ਕੋਲ ਕਮਿਟੀ ਨਾਲ ਉਹਦੇ ਵਿੱਚ ਸਸਤੀ ਦੱਬੀਆ ਰੋ ਲੱਗੇ ਕੈਮਰੇ ਲੱਗੇ ਸਾਰੇ ਜਿਹਾ ਸਟੋਰ ਹੋ ਗਿਆ ਉਹ ਜੀ ਆ ਜੀ ਗਈ ਸੀ ਸੀਸੀਟੀਵੀ ਫੁਟੇਜ ਸਾਡੇ ਕੋਲ ਹਾਸਲ ਕੀਤੀ ਹੈ ਜਿਹਦੇ ਚ ਮੂ ਬੰਨੇ ਆਣੇ ਗੱਡੀ ਨੂੰ ਫੇਕ ਨਾਮ ਹੁੰਦਾ ਹੋਇਆ ਉਹ ਨਹੀਂ ਕਰਦੇ ਜਾਂਚ ਲੱਗੇ ਹੋ ਸਾਰੇ ਪੰਜਾਬ ਦੇ ਸੀਸੀਟੀਵੀ ਫੁਟੇਜ ਚੈੱਕ ਕਰਦੇ ਕੋਈ ਜਿਹਦੇ ਪਾਸੇ ਗੱਡੀ ਮੋਈ ਆ ਤੇ ਉਹ ਮਾਕਾਬੰਦੀ ਕਰਾਈ ਹੋਈ ਹੈ ਜਿੰਨੇ ਵਰਸ ਲੰਬੀ ਚੱਲ ਚੁੱਕੇ ਨੇ ਜਲਦੀ ਜਲਦੀ ਫੜ ਲਾਂਗੇ